ਕੌਡੀ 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 ਕੌਡੀ।
ਬੜੀ ਖੁਸ਼ੀ ਦੀ ਗੱਲ ਆ, ਪੰਜਾਬ ਦੇ ਵਿੱਚ ਟੀਮਾਂ ਬਣਦੀਆਂ ਤੇ ਖੇਡਦੀਆਂ ਨੇ, ਬਹੁਤ ਖੁਸ਼ੀ ਦੀ ਗੱਲ ਆ, ਬਣਨੀਆਂ ਵੀ ਚਾਹੀਦੀਆਂ। ਪਰ ਆ ਜਿਹੜੀ ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਖਡੂਰ ਸਾਹਿਬ ਖੇਡਦੀ ਹੈ, ਇਹ ਪੰਜਾਬ ਦੇ ਵੱਡੇ ਕੱਪਾਂ ਦੇ ਵਿੱਚ ਮੇਰੇ ਵੀਰੋ ਆਪਣਾ ਪ੍ਰਦਰਸ਼ਨ ਕਰਦੀ ਹੈ। ਲੈ ਵੀ ਸੱਤੂ, ਤੂੰ ਵੀ ਨਾਲ ਹੋ ਜਾਵੇਂ, ਸਾਰੇ ਤੁਸੀਂ ਭਰਾ ਸੁੱਖ ਗੁਰਦਿੱਤ ਨਾਲ ਹੋ ਜਾਵੋ ਤੇ ਬਹੁਤ ਥੋੜਾ ਜਿਹਾ ਜਿਵੇਂ ਕਹਿੰਦੇ ਹੁੰਦੇ ਵੀ ਹੋਰ ਚੰਗਾ ਹੋ ਜਾਊਗਾ। ਇਹ ਮੇਰੇ ਵੀਰੋ ਬਹੁਤ ਜਿਵੇਂ ਕਹਿੰਦੇ ਹੁੰਦੇ ਵੀ ਚੰਗੀ ਗੱਲ ਆ ਜਿਹੜੀ ਆਪਾਂ ਸਾਰੀ ਦੁਨੀਆ ਨੂੰ ਦੱਸ ਦਈਏ। ਆਹ ਟੀਮ ਖੜੀ, ਇਹ ਤੇ ਹਜੇ ਕੁਝ ਕੁ ਮੈਂਬਰ ਨੇ ਟੀਮ ਦੇ। ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਖਡੂਰ ਸਾਹਿਬ ਦੀ ਟੀਮ ਜਿਹੜੀ ਪਹਿਲਾਂ ਪੰਜਾਬ ਦੇ ਵਿੱਚ ਖੇਡਦੀ ਸੀ, ਤੇ ਬੜੀ ਖੁਸ਼ੀ ਵਾਲੀ ਗੱਲ ਆ ਵੀ ਇਹ ਟੀਮ ਅਮਰੀਕਾ ਦੇ ਵਿੱਚ ਵੀ ਰਜਿਸਟਰਡ ਹੋ ਗਈ ਔਰ ਇਹ ਟੀਮ ਬਾਬਾ ਬਲਵਿੰਦਰ ਸਿੰਘ ਦੇ ਨਾਂ ਤੇ ਅਮਰੀਕਾ 'ਚ ਵੀ ਖੇਡੂਗੀ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਖਡੂਰ ਸਾਹਿਬੀਓ, ਮੁਬਾਰਕਬਾਦ ਆ। ਇਦਾਂ ਹੀ ਜਿਹੜਾ ਨੌਜਵਾਨੋ ਮਾਂ ਖੇਡ ਕਬੱਡੀ ਦਾ ਝੰਡਾ, ਜਿਵੇਂ ਪ੍ਰੋਫੈਸਰ ਸਾਹਿਬ ਕਹਿੰਦੇ ਹੁੰਦੇ ਆ, ਉਹ ਬੁਲੰਦ ਰੱਖਣਾ ਆ। ਸੋ ਮਾਣ ਆ ਤੁਹਾਡੇ ਤੇ, ਸਤਿਕਾਰ ਆ ਤੁਹਾਡੀ ਕਬੱਡੀ ਦਾ ਔਰ ਮਾਣ ਹੈ ਮੇਰੇ ਵੀਰੋ ਪੰਜਾਬ ਪੰਜਾਬੀਅਤ ਨੂੰ ਤੁਹਾਡੇ ਤੇ ਬਹੁਤ ਚੋਟੀ ਦਾ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।